ਹਾਂਜੀ, ਅਸਲਾਮ ਵਾਲੇਕੁਮ ਜੀ। ਸਵਾਗਤ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਆਪ ਸਾਰੇ ਤੰਦਰੁਸਤ, ਠੀਕ ਹੋ ਠਾਕ ਹੋਵੋਗੇ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ Bismillah ਪੜਨ ਦਾ ਫਾਇਦਾ, Bismillah ਪੜਨ ਦਾ ਲਾਭ ਤੇ ਨਾਲ ਦੀ ਨਾਲ ਇੱਕ ਅਜਿਹਾ ਕਲਮਾ ਜਿਹਦੇ ਨਾਲ ਕਿ ਜਿਹੜਾ ਹਰੇਕ ਨੂੰ ਪੜ੍ਹਨਾ ਜ਼ਰੂਰੀ ਆ, ਹਰ ਕਿਸੇ ਨੂੰ ਪੜ੍ਹਨਾ ਜ਼ਰੂਰੀ ਆ, ਜੋ ਪੀਰਾਂ ਨੂੰ ਮੰਨਦੇ ਨੇ, ਨੂਰੀ ਇਲਮਾਂ ਨੂੰ ਮੰਨਦੇ ਨੇ, ਖਾਕੀ ਇਲਮਾਂ ਨੂੰ ਮੰਨਦੇ ਨੇ, ਕਾਲੇ ਇਲਮਾਂ ਨੂੰ ਮੰਨਦੇ ਨੇ, ਸਾਰਿਆਂ ਦੇ ਲਈ ਇਹ ਜ਼ਰੂਰੀ ਆ। ਜਿਹੜਾ ਇੱਕੋ ਇੱਕ ਕਲਮਾ ਆ, ਹਰ ਕੋਈ ਇਹਨੂੰ ਪੜ੍ਹਦਾ ਆ। ਸੋ ਵੀਡੀਓ ਵੱਲ ਜਾਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਵੀ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸੋ ਜਿਵੇਂ ਆਪਾਂ ਕੋਈ ਵੀ ਕਿਸੇ ਪੀਰਾਂ ਫਕੀਰਾਂ ਦੇ ਦਰ 'ਤੇ ਜਾਂਦੇ ਹਾਂ, ਕਿਤੇ ਆਪਾਂ ਸਜਦਾ ਸਲਾਮ ਕਰਦੇ ਤਾਂ Bismillah ਪੜ੍ਹਿਆ ਜਾਂਦਾ। Bismillah ਨੂੰ ਇਕੱਲਾ ਲੋਕ ਇੰਨਾ ਹੀ ਸਮਝ ਲੈਂਦੇ ਆ ਕਿ Bismillah ਬਸ ਇੰਨੇ ਕੁ ਬਿਸਮਿ ਨਹੀਂ, ਬਿਸਮਿੱਲੇ ਦਾ ਇੱਕ ਪੂਰਾ ਕਲਮਾ ਹੁੰਦਾ ਹੈ ਜੀ। ਅਤੇ ਇਹ ਕਲਮਾ ਜਿਹੜਾ ਹੁੰਦਾ ਆ ਇਹ ਸ਼ਾਇਦ ਹੀ ਕਿਸੇ ਕਿਸੇ ਕੋਲ ਹੀ ਆ, ਕਈਆਂ ਦੇ ਪੁਰਾਣੇ ਜਿਹੜੇ ਗੁਰੂ ਹੁੰਦੇ ਆ ਉਹਨਾਂ ਨੇ ਦਿੱਤਾ ਹੋਇਆ ਹੋਵੇ। ਸਾਡੇ ਗੁਰੂ ਬਹੁਤ ਪੁਰਾਣੇ ਸੀਗੇ, ਸੌ ਸਾਲ ਤੋਂ ਪਲੱਸ ਸੀ, ਬਹੁਤ ਚਿਰ ਉਹਨਾਂ ਨੇ ਪੀਰੀ ਫਕੀਰੀ ਕੀਤੀ ਹੈ, ਚੇਲਗਿਰੀ ਕੀਤੀ ਹੈ। ਸੋ ਉਹਨਾਂ ਵੱਲੋਂ ਸਾਨੂੰ ਦਿੱਤਾ ਹੋਇਆ ਸੀਗਾ। Bismillah ਪੜ੍ਹਨ ਦਾ ਫਾਇਦਾ ਇਹੀ ਹੁੰਦਾ ਕਿ ਤੁਹਾਨੂੰ ਹੋਰ ਕੋਈ ਤੰਤਰ ਮੰਤਰ ਕੋਈ ਵੀ ਚੀਜ਼ ਪੜ੍ਹਨ ਦੀ ਲੋੜ ਨਹੀਂ ਪੈਂਦੀ, ਇੱਕ ਇਲਾਹੀ ਨੂਰ ਅੰਦਰ ਪੈਦਾ ਹੋ ਜਾਂਦਾ ਬੰਦੇ ਦੇ ਅੰਦਰ। ਠੀਕ ਹੈ ਜੀ। ਕੋਈ ਵੀ ਕਿਸੇ ਵੀ ਪੀਰ ਫਕੀਰ ਦੇਵੀ ਦੇਵਤੇ, ਖਵਾਜਾ ਪੀਰ ਤੋਂ ਲੈ ਕੇ ਗੌਸ ਪਾਕ ਪੀਰ, ਲਾਲਾਂ ਵਾਲਾ ਪੀਰ, ਕੋਈ ਵੀ ਤੁਹਾਨੂੰ ਕਲਮਾ ਕਲਾਮ ਸਿੱਧ ਕਰਨ ਤੋਂ ਪਹਿਲਾਂ Bismillah ਪੜ੍ਹਨਾ ਆਉਣਾ ਜ਼ਰੂਰੀ ਆ। ਮੈਂ ਕਿਹਾ ਤੁਸੀਂ ਪੜ੍ਹ ਦਿਓ, ਤੁਹਾਡੇ ਬਾਰੇ ਨਿਆਰੇ ਆ। ਸਹੀ ਹੈ ਜੀ। ਅਤੇ ਇੱਕ ਨਾਲ ਦੀ ਨਾਲ ਅੱਗੇ ਇੱਕ ਕਲਮਾ ਹੁੰਦਾ ਜਿਹੜਾ ਕਿ ਉੱਦਾਂ ਦਾ ਇਸਲਾਮ ਧਰਮ ਦੇ ਵਿੱਚ ਟੋਟਲ ਛੇ ਕਲਮੇ ਹੋਏ ਨੇ, ਜਿਨ੍ਹਾਂ ਨੂੰ ਕਿ ਨਬੀ ਮਨਸੂ ਮੁਹੰਮਦ ਸਾਹਿਬ ਨੇ ਬਹੁਤ ਜ਼ਰੂਰੀ ਕਿਹਾ ਕਿ ਇਹ ਪੜ੍ਹਨੇ ਜ਼ਰੂਰੀ ਹੈ ਛੇ ਦੇ ਛੇ ਹੀ। ਸੋ ਚਲੋ ਜਿਹੜੇ ਇਸਲਾਮਿਕ ਲੋਕ ਨੇ, ਜਿਹੜੇ ਮੁਸਲਮਾਨੀ ਭਾਸ਼ਾ ਜਾਂਦੇ ਆ, ਜਾਣਦੇ ਨੇ, ਉਹ ਤਾਂ ਪੜ੍ਹਦੇ ਨੇ, ਆਪਾਂ ਕੋਈ ਨਹੀਂ ਇੰਨੇ ਪੜ੍ਹ ਸਕਦੇ, ਕਈ ਆਪਣੇ ਵੀ ਹੈਗੇ ਆ ਜਿਹੜੇ ਪੜ੍ਹ ਲੈਂਦੇ ਨੇ। ਸੋ ਅਸੀਂ ਤਾਂ ਇੰਨੇ ਜਾਣਕਾਰ ਨਹੀਂ ਹੈਗੇ। ਅਤੇ ਪਹਿਲਾ ਕਲਮਾ ਪੜ੍ਹਨਾ ਆਉਣਾ ਬਹੁਤ ਜ਼ਰੂਰੀ ਆ। ਪਹਿਲਾ ਕਲਮੇ ਦੀ ਮੈਂ ਵੀਡੀਓ ਵੀ ਪਾਈ ਹੋਈ ਆ ਆਲਰੇਡੀ, ਜੇ ਨਹੀਂ ਵੀ ਕਿਸੇ ਨੂੰ ਸਮਝ ਲੱਗਦੀ ਅਤੇ ਲਿਖਿਆ ਹੋਇਆ ਦੇਖਣਾ ਤਾਂ ਗੂਗਲ 'ਤੇ ਜਾਓ, ਗੂਗਲ 'ਤੇ ਜਾ ਕੇ ਪਹਿਲਾ ਕਲਮਾ ਸਰਚ ਮਾਰੋ, ਦੂਜਾ ਕਲਮਾ ਸਰਚ ਮਾਰੋ, ਜਾਂ ਇਕੱਠੇ ਹੀ ਛੇ ਕਲਮੇ ਸਰਚ ਮਾਰ ਲਓ, ਤੁਹਾਨੂੰ ਛੇ ਦੇ ਛੇ ਅਰਥ ਸੇ ਵਿਆਖਿਆ ਆ ਜਾਊਗੀ ਉਹਦੀ ਬਾਹਰ। ਠੀਕ ਹੈ ਜੀ। ਉਹ ਤੁਸੀਂ ਪਹਿਲਾ ਕਲਮਾ ਇੱਕੋ ਇੱਕ ਦੋ ਕੁ ਲਫ਼ਜ਼ਾਂ ਦਾ ਹੀ ਹੁੰਦਾ, ਉਹਨੂੰ ਤੁਸੀਂ ਪੜ੍ਹਨਾ ਸਿੱਖ ਲਓ, ਤੁਹਾਡਾ ਐਨ ਕੰਮ ਸਿਰੇ ਲੱਗਣਾ ਸ਼ੁਰੂ ਹੋ ਜਾਊਗਾ। ਬਹੁਤ ਜ਼ਰੂਰੀ ਹੈ ਇਹ, ਇਹਨਾਂ ਕੰਮਾਂ ਵਾਲੇ ਲਈ ਬਹੁਤ ਜ਼ਰੂਰੀ ਕਲਮਾ ਹੈ, ਠੀਕ ਆ ਜੀ। ਅਤੇ ਜਿਹੜਾ Bismillah ਪੜ੍ਹਨ ਦਾ ਫਰਜ਼ ਹੈ, ਇਹ ਹਰੇਕ ਨੂੰ ਜ਼ਰੂਰੀ ਹੈ। ਜਿਵੇਂ ਆਪਾਂ ਕੋਈ ਵੀ ਆਰਤੀ ਕਰਦੇ ਹਾਂ ਕਿਸੇ ਵੀ ਆਪਣੇ ਹਿੰਦੂ ਧਰਮ ਦੇ ਵਿੱਚ ਦੇਵੀ ਦੇਵਤੇ ਦੀ, ਤਾਂ ਉਹ ਉੱਕਣਾ ਹੀ ਇਹ Bismillah ਹੁੰਦਾ। ਆਰਤੀ ਦੇ ਵਿੱਚ ਨਮਸਕਾਰ ਹੋ ਜਾਂਦੀ ਆ, ਉਹਨਾਂ ਦੀ ਉਸਤਤ ਹੋ ਜਾਂਦੀ ਆ ਦੇਵੀ ਦੇਵਤਿਆਂ ਦੇ। ਬਿਸਮਿੱਲੇ ਦੇ ਵਿੱਚ ਇਹੀ ਚੀਜ਼ਾਂ ਆ ਵੀ ਇਹਦੇ ਵਿੱਚ ਤੁਸੀਂ ਆਪਣੇ ਪੀਰਾਂ ਬਜ਼ੁਰਗਾਂ ਨੂੰ, ਆਪਣੇ ਗੁਰੂਆਂ ਨੂੰ ਤੁਸੀਂ ਸਲਾਮ ਕਰ ਦਿੰਦੇ ਹੋ। ਇਹ ਥੋੜ੍ਹੀ ਜਿਹੀ ਲੰਬੀ ਚੌੜੀ ਜਿਹੀ ਹੈਗੀ ਆ, ਜਾਣੀ ਬਾਹਲੀ ਵੀ ਨਹੀਂ, ਥੋੜ੍ਹੀ ਜਿਹੀ ਆ, ਅਤੇ ਪੜ੍ਹਨ ਦੇ ਪਰ ਫਾਇਦੇ ਬਹੁਤ ਜ਼ਿਆਦਾ ਨੇ। ਪੜ੍ਹ ਕੇ ਬੰਦਾ ਇੱਕ ਵਾਰ ਤਾਂ ਪੂਰੇ ਨੂਰ ਨਾਲ ਖਿੜ ਜਾਂਦਾ, ਅੰਦਰੋਂ ਸਾਰੀ ਨੈਗੇਟਿਵਿਟੀ ਖਤਮ ਹੋਣ ਲੱਗ ਪੈਂਦੀ ਆ, ਠੀਕ ਆ ਜੀ। ਕਿਉਂਕਿ ਤੁਸੀਂ ਕਿਸੇ ਵੀ ਪੀਰ ਫਕੀਰ ਨੂੰ, ਉਹਨੂੰ ਐਂ ਨਹੀਂ ਹੈਗਾ ਤੁਸੀਂ ਉੱਥੇ ਖੜ੍ਹ ਕੇ ਹੀ ਪੜ੍ਹਨਾ ਆ, ਆਪਣੇ ਜਿੱਥੇ ਤੁਸੀਂ ਬਹਿੰਦੇ ਹੋ, ਧੂਪ ਬੱਤੀ ਕਰਦੇ ਹੋ, ਉੱਥੇ ਹੀ ਪੜ੍ਹਨਾ ਨਾ। ਤੁਸੀਂ ਜਦੋਂ ਆਪਣੇ ਰਾਤ ਨੂੰ ਪੈਣ ਲੱਗੇ ਹੋ ਉਦੋਂ Bismillah ਕਰਕੇ ਸੌਣਾ ਆ, ਠੀਕ ਆ ਜੀ। ਭਾਵੇਂ ਤੁਸੀਂ ਆਪਦੇ ਬੈੱਡ 'ਤੇ ਬੈਠੇ ਬੈਠੇ ਕਰ ਲਓ, ਸਵੇਰੇ ਸਾਝਰੇ ਉੱਠਦੇ ਪਹਿਲੀ ਵਾਰ ਜਦੋਂ ਅੱਖ ਖੁੱਲ੍ਹੀ ਆ ਉਦੋਂ ਕਰਨਾ, ਠੀਕ ਆ ਜੀ। ਅਤੇ ਇਹ ਕਰਨ ਦੇ ਨਾਲ ਇਹ ਹੋ ਜਾਂਦਾ ਤੁਸੀਂ ਉਹਨਾਂ ਦਾ ਇੱਕ ਧੰਨਵਾਦ ਕਰਨ ਲੱਗ ਪੈਂਦੇ ਹੋ। ਹੁਣ ਜਿਹਨਾਂ ਨੂੰ Bismillah ਨਹੀਂ ਆਉਂਦਾ, ਜਿਹਨਾਂ ਕੋਲ ਨਹੀਂ ਹੈਗਾ, ਤਾਂ ਤੁਸੀਂ ਉਸ ਮਾਲਕ ਦਾ ਵੈਸੇ ਹੀ ਸ਼ੁਕਰੀਆ ਕਰੋ। ਸਵੇਰੇ ਉੱਠ ਕੇ ਉਹਨਾਂ ਨੂੰ ਧੰਨਵਾਦ ਕਰਿਆ ਕਰੋ, ਉਹਨਾਂ ਦਾ ਸ਼ੁਕਰੀਆ ਕਰਿਆ ਕਰੋ ਵੀ ਮਾਲਕਾ ਠੀਕ ਆ, ਤੇਰਾ ਹੀ ਤੇਰਾ, ਤੂੰ ਹੀ ਤੂੰ ਆ, ਠੀਕ ਹੈ ਜੀ। ਨਹੀਂ ਤਾਂ Bismillah ਜੇ ਕਿਸੇ ਨੂੰ ਮਿਲਦਾ ਤਾਂ ਉਹ ਪੜ੍ਹਨਾ ਜ਼ਰੂਰ ਸਿੱਖ ਲਓ। ਅਤੇ ਜੇ Bismillah ਇੱਕ ਐਸੀ ਚੀਜ਼ ਹੈ ਜਿਹੜੀ ਕਿ ਅਸੀਂ ਤੁਹਾਨੂੰ ਵੀ ਨਹੀਂ ਦੇ ਸਕਦੇ। ਹਾਂ, ਕੋਈ ਪਰਸਨਲੀ ਆ ਕੇ ਸਾਡਾ ਕਿਤੇ ਅਟੈਚਮੈਂਟ ਹੋਊਗੀ, ਕਿਸੇ ਨੂੰ ਦੇ ਦਈਏ ਦੇ ਦਈਏ, ਪਰ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਸੀ ਤਾਂ ਕਿ ਤੁਸੀਂ ਇਹਦੀ ਭਾਲ ਕਰੋ ਅਤੇ ਤੁਹਾਨੂੰ ਕਿਤੇ ਨਾ ਕਿਤੇ ਮਿਲ ਜਾਵੇ, ਠੀਕ ਹੈ ਜੀ। ਇਹ ਲੈ ਲਓ ਕਿਤੇ ਨਾ ਕਿਤੋਂ, ਤੁਹਾਡੇ ਲਈ ਬਹੁਤ ਵਧੀਆ ਆ, ਠੀਕ ਹੈ ਜੀ। ਇਹ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ, ਕਿਉਂਕਿ ਨਮਸਕਾਰ ਕਰਨੀ, ਆਪਣੇ ਪੀਰਾਂ ਬਜ਼ੁਰਗਾਂ ਨੂੰ ਸਲਾਮ ਕਰਨੀ, ਇਹ ਬਹੁਤ ਚੰਗੀ ਹੁੰਦੀ ਆ। ਉਹ ਤਾਂ ਜਿਹੜੇ ਸਲਾਮਾਂ ਦੇ ਕਈ ਵੀਡੀਓ ਹੀ ਪਾਈਆਂ ਹੋਈਆਂ ਆ ਪਹਿਲਾਂ ਲੋਕਾਂ ਨੇ, ਸਲਾਮ ਇੱਦਾਂ ਕਰਨੀ ਪੀਰਾਂ ਨੂੰ, ਉਹ ਸਲਾਮ ਕੁਛ ਹੋਰ ਚੀਜ਼ ਹੁੰਦੀ ਹੈ, ਜਿਹੜੇ Bismillah ਪੜ੍ਹਨਾ ਹੁੰਦਾ ਇਹ ਕੁਛ ਹੋਰ ਚੀਜ਼ ਹੁੰਦੀ ਹੈ, ਠੀਕ ਹੈ ਜੀ। ਇਹ ਤੁਸੀਂ ਉੱਠਦੇ ਬਹਿੰਦੇ ਤੁਰਦੇ ਫਿਰਦੇ ਜਦੋਂ ਤੁਹਾਡਾ ਦਿਲ ਕਰਦਾ ਉਦੋਂ ਹੀ ਪੜ੍ਹੀ ਜਾਓ। ਇੱਕ ਤਰ੍ਹਾਂ ਦੀ ਤੁਸੀਂ ਮਾਲਕ ਦੀ ਉਸਤਤ ਕਰਦੇ ਫਿਰਦੇ ਹੋ, ਉਹਨਾਂ ਦੀ ਵਡਿਆਈ ਕਰਦੇ ਫਿਰਦੇ ਹੋ, ਉਹਨਾਂ ਦੀ ਰਜ਼ਾ 'ਚ ਰਹਿਣ ਲੱਗ ਪੈਂਦੇ ਹੋ। ਬਹੁਤ ਵਧੀਆ ਚੀਜ਼ ਆ। ਅਤੇ ਜਿਹੜਾ ਪਹਿਲਾ ਕਲਮਾ ਹੁੰਦਾ ਹੈ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ। ਉਹਦੇ ਨਾਲ ਤੁਹਾਡੇ ਬਾਕੀ ਕਲਮੇ ਆਪਣੇ ਆਪ ਹੀ ਐਕਟਿਵ ਹੋਣੇ ਸ਼ੁਰੂ ਹੋ ਜਾਂਦੇ ਆ। ਕੋਈ ਵੀ ਕਲਮਾ ਹੋਵੇ, ਅਗਰ ਉਹ ਨਹੀਂ ਤੁਹਾਡੀ ਸੇਵਾ ਦੇ ਨਾਲ ਵੱਧ ਫੁੱਲ ਰਿਹਾ, ਨਹੀਂ ਉਹ ਜਾਗ ਰਿਹਾ, ਨਹੀਂ ਐਕਟਿਵ ਹੋ ਰਿਹਾ, ਪਹਿਲਾ ਕਲਮਾ ਤੁਸੀਂ ਜਦੋਂ ਪੜ੍ਹਨਾ ਸ਼ੁਰੂ ਕਰਦੇ ਹੋ ਤੁਹਾਡੀ ਜੀਭ ਦੇ ਇੱਕ ਤਰਜ਼ ਆ ਜਾਂਦੀ ਹੈ, ਇੱਕ ਰਸ ਆ ਜਾਂਦਾ ਹੈ ਉਹਦਾ, ਠੀਕ ਹੈ ਜੀ। ਅਤੇ ਉਹਦੇ ਨਾਲ ਉਹ ਵੀ ਹੌਲੀ ਹੌਲੀ ਖੁੱਲ੍ਹਣਾ ਸ਼ੁਰੂ ਹੋ ਜਾਂਦਾ ਆ ਸਾਰਾ ਹੀ। ਫਿਰ ਜਿੰਨੇ ਕਲਮੇ ਕਲਾਮ ਕਰਦੇ ਹੋ ਸਾਰੇ ਹੀ ਖੁੱਲ੍ਹ ਜਾਂਦੇ, ਦੇਵੀ ਦੇਵਤੇ ਪੀਰ ਪੈਗੰਬਰ ਜਿਹਨਾਂ ਨੂੰ ਮੰਨਦੇ ਹੋ, ਜਿਹਨਾਂ ਨੂੰ ਸਿੱਧ ਕਰਨ ਨੂੰ ਫਿਰਦੇ ਆ, ਸਿੱਧ ਕੀਤੇ, ਸਾਰੇ ਐਨ ਖੁੱਲ੍ਹ ਕੇ ਆ ਜਾਂਦੇ ਆ ਫਿਰ। ਇਸੇ ਕਰਕੇ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ।
ਇਸ ਚੇਲਗਿਰੀ ਦੀ ਲਾਈਨ ਦੇ ਵਿੱਚ ਛੋਟੀਆਂ ਛੋਟੀਆਂ ਕੁੰਡੀਆਂ ਹੁੰਦੀਆਂ। ਇਹ ਗੱਲਾਂ ਲੋਕਾਂ ਨੂੰ ਬਹੁਤ ਅਜੀਬ ਜਿਹੀਆਂ ਲੱਗਦੀਆਂ ਹੁੰਦੀਆਂ। ਵੈਸੇ ਵੀ ਅੱਜ ਕੱਲ੍ਹ ਦੇ ਕਿਸੇ ਦੇ ਵਿੱਚ ਸਬਰ ਨਹੀਂ। ਜੇ ਕਿਸੇ ਨੂੰ ਜੇ ਚਲੋ ਕੋਈ ਆ ਕੇ ਚੇਲਾ ਬਣ ਵੀ ਜਾਂਦਾ ਆ, ਠੀਕ ਆ ਜੀ, ਉਹਨੂੰ ਜਦੋਂ ਸਿਖਾਉਣ ਲੱਗੋ ਤਾਂ ਪਹਿਲੀ ਵਾਰ ਤਾਂ ਜਿਹੜੇ ਗੁਰੂ ਹੁੰਦੇ ਆ, ਮੁਰਸ਼ਿਦ ਹੁੰਦੇ ਨੇ, ਉਹ ਸਿੱਧੇ ਇਲਮ ਨਹੀਂ ਪੱਲੇ ਪਾਉਂਦੇ। ਤੁਸੀਂ ਜੋ ਮਰਜ਼ੀ ਕਰ ਲਓ, ਜਿੱਧਰ ਨੂੰ ਮਰਜ਼ੀ ਕਰ ਲਓ, ਠੀਕ ਆ ਜੀ। ਇਹ ਇਲਮ ਜੇ ਉਹਨਾਂ ਨੇ ਦੇ ਵੀ ਦਿੱਤਾ ਤਾਂ ਇਲਮ ਦੀ ਪਾਵਰ ਨਹੀਂ ਦੇਣੀ, ਇਲਮ ਦੇ ਦੇਣਗੇ ਜਾਂ ਇਹਨੂੰ ਕਰੀ ਜਾ ਜਾਂ ਪੜ੍ਹ ਲਾ। ਹੁਣ ਐਂ ਅਸੀਂ ਵੀ ਜੇ ਕੋਈ ਕਹਿ ਦਈਏ, ਜਿਵੇਂ ਹੁਣ ਅਸੀਂ ਇੰਨੇ ਇਲਮ ਦਿੱਤੇ ਹੋਏ ਆ, ਕਲਮੇ ਦਿੱਤੇ ਹੋਏ ਆ ਨਾ, ਤੁਸੀਂ ਕਰ ਲਓ, ਕੋਈ ਦਿੱਕਤ ਨਹੀਂ। ਮੈਂ ਤਾਂ ਹੀ ਤੁਹਾਨੂੰ ਕਹਿੰਦਾ ਵੀ ਤੁਹਾਨੂੰ ਗੁਰੂ ਦੀ ਲੋੜ। ਕਲਮੇ ਕਲਾਮ ਪੂਰੇ ਇੰਟਰਨੈਟ ਤੋਂ ਚੱਕ ਕੇ ਤੁਸੀਂ ਕਰਕੇ ਦੇਖੋ, ਤੁਹਾਡੇ ਜੇ ਕੋਈ ਸਿੱਧ ਹੋ ਗਿਆ ਤਾਂ ਆ ਕੇ ਮੇਰੇ ਨਾਲ ਗੱਲ ਕਰਿਓ ਵੀ ਹਾਂ ਵੀ ਅਸੀਂ ਤਾਂ ਸਿੱਧ ਕਰ ਲਿਆ। ਇੱਦਾਂ ਨਹੀਂ ਸਿੱਧ ਹੁੰਦੇ ਵੀਰੋ। ਤੁਸੀਂ ਕਲਮੇ ਲਵੋ ਸਾਡੇ, ਕਿਸੇ ਵੀ ਚੈਨਲ ਤੋਂ ਲਵੋ, ਸਾਡੇ ਤੋਂ ਲਵੋ, ਹਾਂ ਜੈਨੂਅਨ ਹੋਣ ਚ ਕਲਮੇ। ਕਈ ਲੋਕ ਨਾ ਇੱਕੋ ਕਲਮੇ ਨੂੰ ਪਤਾ ਨਹੀਂ ਕਿੱਥੇ ਕਿੱਥੇ ਘੁਮਾ ਘੁਮਾ ਕੇ ਉਹਨਾਂ ਨੇ ਕਿੰਨੇ ਕਿੰਨੇ ਚੈਨਲਾਂ 'ਤੇ ਅਲੱਗ ਅਲੱਗ ਬੰਦਿਆਂ ਨੇ ਚੱਕ ਕੇ ਪਾਏ ਹੋਏ ਆ। ਨਹੀਂ, ਉਹ ਗੱਲ ਨਹੀਂ ਬਣਦੀ। ਤੁਸੀਂ ਕਲਮੇ ਲਵੋ ਜਿੱਥੋਂ ਮਰਜ਼ੀ, ਕੋਈ ਤੁਹਾਨੂੰ ਜੈਨੂਅਨ ਕਲਮਾ ਹੋਵੇ, ਤੁਸੀਂ ਆਪਦੇ ਗੁਰੂ ਕੋਲ ਲੈ ਕੇ ਜਾਓ, ਗੁਰੂ ਦੀ ਆਪਦੀ ਪਰਮਿਸ਼ਨ ਲਓ, ਠੀਕ ਆ ਜੀ। ਗੁਰੂ ਉਹਦੇ ਵਿੱਚ ਜੇ ਤੁਹਾਨੂੰ ਆਗਿਆ ਦੇ ਦਿੰਦਾ ਆ ਵੀ ਲੈ ਭਾਈ ਕਰ ਲਾ, ਫੇਰ ਉਹ ਹੋ ਜਾਊਗਾ, ਅਦਰਵਾਈਜ਼ ਉਹ ਨਹੀਂ ਹੋਣਾ ਹੈਗਾ। ਇੰਟਰਨੈਟ ਤੋਂ ਚੱਕ ਕੇ ਜਿੱਦਾਂ ਮਰਜ਼ੀ ਕਲਮੇ ਪੜ੍ਹੀ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਨਾ ਸਾਨੂੰ ਕੋਈ ਪਰੇਸ਼ਾਨੀ, ਨਾ ਸਾਨੂੰ ਕੋਈ ਪਰੇਸ਼ਾਨੀ, ਠੀਕ ਆ ਜੀ। ਇਹ ਤਾਂ ਇੱਕ ਜਨਰਲ ਨੌਲੇਜ ਲਈ ਹੁੰਦਾ ਆ, ਚਲੋ ਕਿਤੇ ਭੰਡਾਰ ਜਿਹੜਾ ਹੈ ਕਿਤੇ ਬੱਝਿਆ ਨਾ ਰਹਿ ਜਾਵੇ, ਠੀਕ ਆ ਜੀ। ਜਿਹੜੀਆਂ ਇਹ ਚੀਜ਼ਾਂ ਕਿਤੇ ਬੱਝੀਆਂ ਨਾ ਰਹਿ ਜਾਣ, ਕਿਤੇ ਕਿਤਾਬਾਂ 'ਚ ਬੰਦ ਨਾ ਰਹਿ ਜਾਣ, ਇਹ ਤਾਂ ਇੱਥੇ ਪਾਈਆਂ ਜਾ ਰਹੀਆਂ ਆ। ਜੇ ਤੁਸੀਂ ਕਹੋ ਇਹਨਾਂ ਨੂੰ ਚੱਕ ਚੱਕ ਕੇ ਐਂ ਸਿੱਧ ਕਰ ਲਾ ਪਊਗੇ, ਉਲਟਾ ਤੁਸੀਂ ਫਸ ਜਾਓਗੇ। ਅਤੇ ਇਹ ਨਹੀਂ ਹੈਗਾ ਵੀ ਇਹਨਾਂ ਨੇ ਕੋਈ ਪਾਵਰ ਨਹੀਂ ਆਪਣੀ ਦਿਖਾਉਣੀ, ਪਾਵਰ ਦਿਖਾਉਣਗੇ, ਹੋ ਸਕਦਾ ਤੁਹਾਡਾ ਮਾੜਾ ਮੋਟਾ ਕੰਮ ਵੀ ਸਿੱਧਾ ਕਰ ਲੱਪਣ, ਪਰ ਜਿਹੜਾ ਤੁਹਾਡਾ ਇਹਨਾਂ ਨੇ ਲੱਕ ਤੋੜਨਾ, ਤੁਹਾਡਾ ਊਂ ਸਰੀਰ ਦਾ ਨਾਸ ਮਾਰਨਾ, ਤੁਹਾਨੂੰ ਭੰਬਲ ਭੂਸੇ 'ਚ ਪਾਉਣਾ, ਇਹ ਚੀਜ਼ਾਂ ਕਿਹਨੇ ਸਾਂਭਣੀਆਂ ਆ? ਇਹ ਗੁਰੂ ਸਾਂਭਦੇ ਹੁੰਦੇ ਆ। ਜਿਹੜੇ ਅੰਦਰ ਕਾਮ ਵਾਸਨਾ ਜਾਗਣੀ, ਲੋਭ ਹੰਕਾਰ ਜਾਗਣਾ, ਇਹਦੇ ਨਾਲ ਬੰਦੇ ਦੇ ਅੰਦਰ ਤਾਂ ਪਹਿਲੇ ਹੀ ਜਾਗ ਜਾਂਦਾ। ਜਦੋਂ ਬੰਦਾ ਇਸ ਲਾਈਨ 'ਤੇ ਚੜ੍ਹਦਾ, ਹੋਰ ਜ਼ਿਆਦਾ ਸੌ ਗੁਣਾ ਤੇਜ਼ ਹੋ ਕੇ ਚੱਲਦਾ ਹੁੰਦਾ ਫਿਰ ਇਹ ਸਾਰੀਆਂ ਚੀਜ਼ਾਂ। ਉਹਨਾਂ ਨੂੰ ਕੰਟਰੋਲ ਕਰਨ ਲਈ ਗੁਰੂ ਦੀ ਲੋੜ ਹੁੰਦੀ ਆ, ਕਿਉਂਕਿ ਉਹ ਕੰਟਰੋਲ ਹੁੰਦੀ ਹੈ ਨਹੀਂ। ਜਿੱਡਾ ਮਰਜ਼ੀ ਤੁਸੀਂ ਕੰਟਰੋਲ ਪਾਵਰ ਵਾਲੇ ਬੰਦੇ ਦਾ, ਤੁਹਾਨੂੰ ਸਮਝ ਹੀ ਨਹੀਂ ਲੱਗਣੀ ਸਾਡੇ ਨਾਲ ਹੋ ਕੀ ਰਿਹਾ ਆ। ਸਵਾਦ ਹੀ ਉੱਧਰ ਨੂੰ ਆਉਣ ਲੱਗ ਪੈਂਦੇ ਆ, ਇੱਧਰਲੇ ਸਵਾਦ ਤਾਂ ਚੱਕੇ ਜਾਂਦੇ ਨੇ। ਫਿਰ ਫਿਰ ਬੰਦਾ ਚਸਕੇ 'ਤੇ ਲੱਗ ਜਾਂਦਾ, ਚਸਕੇ ਨੂੰ ਹਟਾਉਣ ਲਈ ਫਿਰ ਗੁਰੂ ਦਾ ਹੋਣਾ ਜ਼ਰੂਰੀ ਹੁੰਦਾ। ਇਸ ਕਰਕੇ ਆ ਕੋਈ ਵੀ ਕਲਮਾ ਕਲਾਮ ਕਰੋ ਤਾਂ ਪਹਿਲਾਂ ਆਪਣੇ ਗੁਰੂਆਂ ਪੀਰਾਂ ਮੁਰਸ਼ਿਦਾਂ ਦੇ ਨਾਲ ਸਲਾਹ ਮਸ਼ਵਰਾ ਜ਼ਰੂਰ ਕਰੋ ਅਤੇ ਵੀਡੀਓ ਸਾਰੀ ਸੁਣਿਆ ਕਰੋ। ਸਾਨੂੰ ਫਿਰ ਬਾਅਦ 'ਚ ਕਮੈਂਟ ਕਰਕੇ ਤੁਸੀਂ ਜਿਹੜੀ ਗੱਲ ਅਸੀਂ ਠੋਕ ਕੇ ਵਿੱਚ ਵੀਡੀਓ ਦੇ ਦੱਸੀ ਵੀ ਹੁੰਦੀ, ਉਹੀ ਗੱਲ ਬਾਅਦ 'ਚ ਸਾਨੂੰ ਕਮੈਂਟ ਕਰਕੇ ਪੁੱਛਦੇ ਹੁੰਦੇ ਆ ਵੀ ਤੁਸੀਂ ਉਹਨੂੰ ਸਮਝੋ। ਅਸੀਂ ਕਿਹੜਾ ਕੋਈ ਬਹੁਤ ਔਖੀ ਭਾਸ਼ਾ ਵਰਤ ਰਹੇ ਹਾਂ, ਸਿੰਪਲ ਸਿੱਧੀ ਸਾਦੀ ਭਾਸ਼ਾ ਵਰਤ ਰਹੇ ਹਾਂ, ਜਿਹਦੇ ਨਾਲ ਕਿ ਤੁਹਾਨੂੰ ਐਨ ਚੀਜ਼ ਸਮਝ ਲੱਗੇ, ਠੀਕ ਆ ਜੀ। ਬਾਕੀ ਫੇਰ ਵੀ ਨਹੀਂ ਸਮਝ ਲੱਗਦੀ ਤਾਂ ਅਸੀਂ ਪੂਰੀ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਤੁਹਾਡੇ ਨਾਲ ਅਸੀਂ ਰਾਬਤੇ 'ਚ ਰਹੀਏ, ਤੁਹਾਨੂੰ ਇੰਸਟਾਗ੍ਰਾਮ 'ਤੇ ਜਿੱਦਾਂ ਮਰਜ਼ੀ ਅਸੀਂ ਤੁਹਾਨੂੰ ਰਿਪਲਾਈ ਕਰੀਏ, ਤੁਹਾਡੇ ਤੱਕ ਪਹੁੰਚਦੀ ਕਰੀਏ ਹਰੇਕ ਚੀਜ਼, ਠੀਕ ਆ ਜੀ। ਸੋ ਫੇਰ ਵੀ ਜੇ ਕੋਈ ਗਲਤੀ ਹੁੰਦੀ ਆ ਤਾਂ ਅਸੀਂ ਮਾਫੀ ਚਾਹੁੰਦੇ ਹਾਂ।
ਜੈ ਪੀਰਾਂ ਦੀ, ਜੈ ਸਰਕਾਰਾਂ ਦੀ, ਜੈ ਖਵਾਜਾ ਵਲੀ ਕਰਪਰੀ।